ਜਿੰਦਾਬਾਦ ਜਿੰਦਾਬਾਦ ਤੇਰੇ ਵਿੱਚ ਇੱਕ ਨਿਹਨ ਮਾੜੇ ਦਾ ਪਰਿਵਾਰ ਜਿਹੜੇ ਆ ਨਾ ਪਰਿਵਾਰ ਰਹਿੰਦੇ ਨੇ ਸਾਨੂੰ ਖੁਸ਼ੀ ਦਿੱਤੀ ਅੱਜ ਕਿਹਨਾਂ ਖੁਸ਼ੀਆਂ ਜਦੋਂ ਰਾਤੀ ਖੁੰਡੇ ਉਹਨਾਂ ਸ਼ੁਕਰੀਆ ਵਿੱਚ ਚੂੜੇ ਦੇ ਵਿਚਾਰਾਂ ਨੇ ਥੋੜੇ ਖਲਾਫ ਨੇ ਜਾ ਸਾਉਂਦਾ ਸਿਦਲੀ ਪੰਚ ਤਰੀਕਾ ਵੱਡੇ ਸਿਗਾਂ ਨੂੰ ਆ ਵੱਡੇ ਦੇ ਕੰਮ ਚੋਰ ਆ ਔਰ ਐਡੀਐਮ ਸਾਹਿਬ ਆਏ ਆ ਪਰ ਐਡੀਐਮ ਸਾਹਿਬ ਦੇ ਪਿੰਡਰੀ ਨੂੰ ਆ ਪੰਚ ਤਰੀਕਾ ਐਡੀਐਮ ਸਾਹਿਬ ਆਇਆ ਉਸ ਤੋਂ ਬਾਅਦ ਕਿਤੇ ਨਹੀਂ ਮੈਂ ਪੰਚੀ ਵੀ ਨਹੀਂ ਨਾ ਸਰਕਾਰ ਵੱਲੋਂ ਦੇ ਨਾ ਪ੍ਰਸ਼ਾਸਨ ਦਾ ਨਹੀਂ ਕੋਈ ਕਿਸੇ ਦਾ ਮਿਆ ਨਹੀਂ ਮਿਲਦਾ ਇਸ ਕਾਰਗਰੀ ਬੇਤੀਆ ਨਹੀਂ ਕਿਸੇ ਸਾਹਿਬ ਦਾ ਬੁਲਾਇਆ ਜਾਵੇ ਪਰਵਾਜ਼ ਪਸ਼ਵਾ ਸੱਟਵਾਇਆ ਜਾਵੇ ਇਹ ਮਾਤਰ ਨਾ पंजाब सरकार ਬੋਲੇ ਸੋਨਿਕਾ ਭਗਵਾਨ ਵਾਲਮੀਕੀ ਮਾਰਿਆ ਦਾ ਸ਼੍ਰੀ ਸ਼੍ਰੀ ਵਾਕਤੂ ਗੁਰੂ ਗਿਆਨ ਆਤਮਾ ਜੀ ਕੀ ਜੈ ਸ਼੍ਰੀ ਸ਼੍ਰੀ 108 ਗੁਰੂ ਹਰਿਨਾਮਾਹ ਰਾਜ ਜੀ ਕੀ ਜੈ ਮੇਰਾ ਨਾਮ ਬਾਬਾ ਸਨਿਨਾਥ ਅੱਜ ਅਸੀਂ ਇੱਕ ਰੋਸਮਾਰਚ ਕੱਢਿਆ ਜੋ ਖੈਰਾਬਾਦ ਗੁਰਫਤ ਸਿੰਘ ਜੀ ਆਪਣਾ ਸ਼ਰਤ ਦਿੱتن ਕਰਕੇ ਜੋ ਡੈਥ ਹੋ ਚੁੱਕੀ ਹੈ ਬਹੁਤ ਹੀ ਮਾਰੀ ਗੱਲ ਹੈ ਅਸੀਂ ਸਰਕਾਰ ਨੂੰ ਕਹਿੰਦੇ ਮੈਨਾਂ ਨੂੰ ਮਹਾਵਾ ਦਿੱਤਾ ਜਾਵੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਹੋਰ ਵੀ ਜਿੰਨੇ ਵੀ ਇੱਥੇ ਗਰੀਬ ਭੈਣ ਭਰਾ ਆਏ ਨੇ ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ 15 ਦਿਨ ਬਾਅਦ ਅਸੀਂ ਭੰਡਾਰੀ ਪੁਲ ਅਨਮਿੱਥੇ ਸਮੇਂ ਵਾਸਤੇ ਜਾਮ ਕਰਾਂਗੇ ਬੋਲੇ ਸੋਨ ਰਹਾ ਭਗਵਾਨ ਬਾਲਮਕੀ ਮਹਾਰਾਜ ਕੀ ਜੈ ਜੋ ਬਲੇ ਸੋ ਨਿਰਭੈ ਸੁਭਾਨ ਵਾਲਮੀਕੀ ਮਹਾਰਾਜ ਕੀ ਜੈ ਮੇਰਾ ਨਾਮ ਲੱਕੀਵੈਤ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨੀਨਾਥ ਜੀ ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ ਇੱਕ ਲੜਕਾ ਸੀਗੀ ਜੀ ਗੁਰਫਤੇ ਸਿੰਘ ਕਿਹਰਾ ਬਾਤ ਦਾ ਸੀਗਾ ਜੀ ਬਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਿਤੀ 31 ਤਰੀਕ ਨੂੰ ਜਿਹੜੀ ਇਹ ਮੌਤ ਹੋ ਚੁੱਕੀ ਆ ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕੀ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ ਇਹ ਸੀਿਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹ ਤੇ ਕਰਵਾ ਲੈਂਦੇ ਜੇ ਸਕੀਮਾਂ ਤੇ ਬਣਾ ਲੈਂਦੇ ਜੇ ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ ਇਸ ਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ ਔਰ ਵੇਖਿਆ ਕੀ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਾਂ ਵਾਲੀਆਂ ਛੱਤਾਂ ਜਿਹੜੀਆਂ ਨੇ ਨਹੀਂ ਬਣਦੀਆਂ ਪਈਆਂ ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ ਉਸ ਕਰਪਸ਼ਨ ਦਾ ਹੀ ਤਾਜ਼ਾ ਉਦਾਹਰਣ ਸੀਗਾ ਜਿਹੜਾ ਗੁਰਪ੍ਰਧੇਪ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾੜੀ ਪਈ ਔਰ ਅਸੀਂ ਸਰਕਾਰ ਕੋਲ ਲਗਾਤਾਰ ਹੀ ਬੇਨਤੀ ਕਰਦੇ ਪਏ ਆ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਪਰਵਾਹ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜਿਹਦੇ ਮੰਦਿਰ ਆ ਉਹਦੇ ਵਿੱਚ ਲਾਇਆ ਜਾਵੇ ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ ਠੀਕ ਆ ਜੀ ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਭਗਵੰਤਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਹਿ ਸੀਗਾ ਕਿ ਗਰੀਬਾਂ ਦੀ ਸਰਕਾਰ ਆ ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ ਜਦੋਂ ਕੋਈ ਬਰਸਾਤ ਆ ਜਾਂਦੀ ਸੜਕ ਕਣਕ ਲੰਮੇ ਪੈ ਜਾਂਦੀ ਜਦੋਂ ਮੀਂਹ ਕਣੀ ਆਂਦਾ ਵਾ ਤੇ ਔਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਪੱਜੇ ਜਾਂਦੇ ਆ ਮੌਇਨਾ ਕਰਨ ਜਾਂਦੇ ਆ ਜੀ ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਜਿਹੜਾ ਇੱਕ ਬੰਦ ਬੱਚਾ ਜਿਹੜਾ ਵਾ ਗੁਰਫਤ ਸਿੰਘ ਸਿੰਘ ਜਿਹੜਾ 4 ਸਾਲ ਦਾ ਸੀਗਾ ਜਿਸ ਵੇਲੇ ਉਹ ਉਹਦੀ ਮੌਤ ਹੋ ਜਾਂਦੀ ਆ ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਰਿਸੋਦ ਲਈਤੀ ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾਲ ਲਗਾਇਆ ਗਿਆ ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਭੰਡਾਰੀ ਪੁਲ ਜੰਮ ਕੀਤਾ ਜਾਵੇਗਾ ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਲਟਸ ਤੇ ਰਹਿ ਰਹੇ ਆ ਬਹੁਤ ਗਰੀਬ ਪਰਿਵਾਰ ਨੇ ਔਰ ਕਈ ਸਾਡੀਆਂ ਮਾਤਾਵਾਂ ਪੈਣਾ ਅਜਿਹੀਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਵਿਚਾਰੀਆਂ ਸ਼ਹਿਰ ਦੇ ਵਿੱਚ ਕੰਮ ਕਰਨ ਆਂਦੀਆਂ ਵਾਂ ਔਰ ਬਾਲਿਆਂ ਵਾਲੀ ਛੱਤਾਂ ਛੱਡੋ ਕੀਆਂ ਤੇ ਕਾਨੇ ਵਾਲੀਆਂ ਛੱਤਾਂ ਨੇ ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ ਅੱਖਾਂ ਵਿੱਚ ਸਿਉਂਗ ਪੈਂਦੀਆਂ ਸ਼ਿਕਲੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਇਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ ਇਹਨਾਂ ਦੇ ਘਰ ਬਣਾਵਾ ਕੇ ਦੇ ਰਹੇ ਆ ਔਰ ਮੈਂ ਸਰਕਾਰ ਕੋ ਬੇਨਤੀ ਕਰਦਾ ਵਾ ਜੇਕਰ ਸਰਕਾਰ ਵੱਲੋਂ ਫੰਡ ਰੀਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ ਤੇ ਕਿਉਂ ਨਹੀਂ ਇਹਨਾਂ ਦੀ ਸੁਧਲੀ ਪੀ ਜਾਂਦੀ ਕਿਉਂ ਇਹਨਾਂ ਦੇ ਨਾਲ ਇਹਨਾਂ ਸੋਸ਼ਣ ਹੁੰਦਾ ਵਾ ਜਿਸ ਵੇਲੇ ਵੀ ਵਿਚਾਰੇ ਜਾਂਦੇ ਆ ਹੁਣ ਕਈ ਐਸੇ ਲੋਕ ਵੀ ਆ ਜਿਨ੍ਹਾਂ ਦੇ ਦੋ ਦੋ ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾਂ ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗੇ ਕਾਰਨ ਆ ਹੋਰ ਆ ਕਿ ਜਿਹੜੀ ਅਫਸਰशाही ਕਰਕੇ ਆ ਕਿਉਂਕਿ ਇਨ੍ਹਾਂ ਦਾ ਲੱਖ ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਨਹੀਂ ਢਿੱਡ ਪਰ ਰਿਹਾ ਜਿਹੜੇ ਅਫਸਰ ਬੈਠੇ ਆ ਕਲਰਕ ਬੈਠੇ ਆ ਇਨ੍ਹਾਂ ਦਾ ਲੱਖ ਲੱਖ ਰੁਪਇਆ ਲੈ ਕੇ ਵੀ ਢਿੱਡ ਪਰ ਰਿਹਾ ਔਰ ਇਨ੍ਹਾਂ ਦੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਤੇ ਵੀ ਉਹਨਾਂ ਦੀ ਅੱਖ ਆ ਅੱਜ ਆਸ਼ਵਾਸਣ ਮਿਲਿਆ ਵਾ ਕਿ 15 ਦਿਨਾਂ ਦਾ ਅਸੀਂ ਟਾਈਮ ਦਿੱਤਾ ਵਾ ਸਰਕਾਰ ਨੂੰ ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ ਅੱਜ ਅਸੀਂ ਇਸ ਸਰਕਾਰ ਨੂੰ ਟਾਈਮ ਦਿੱਤਾ ਵਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਿਉਂਕਿ ਬਿਲਕੁਲ ਜਾਇਜ਼ ਹੈ ਇਹ ਸਾਡਾ ਹੱਕ ਆ ਠੀਕ ਆ ਜੀ ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 3-400 ਜਿਹੜਾ ਪਰਿਵਾਰ ਅੱਜ ਆਇਆ ਵਾ ਇਹ ਆਪਣੇ ਬੱਚਿਆਂ ਸਮੇਤ ਜਿਹੜਾ ਪੰਡਾਰੀ ਪੋਲ ਤੇ ਬੈਠੇਗਾ ਪਰ ਮਿੱਥੇ ਸਮੇਂ ਲਈ ਬੈਠੇਗਾ ਜਿੰਨਾ ਚੱਕਰ ਪਰਿਵਾਰ ਨੂੰ ਮੁਆਵਜ਼ਾ ਨ ਦਿੱਤਾ ਜਗਿਆ ਔਰ ਨਾ ਸਿਰਫ ਕੈਂਪਸ ਹੀ ਲਗਾਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਨ੍ਹਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ 'ਚ ਕਿਸੇ ਵੀ ਪਰਿਵਾਰ ਦਾ ਕੋਈ ਜੀ ਜਿਹੜਾ ਵਾ ਉਹ ਕਟਨਾ ਦਾ ਹਾਸਾ ਨਾ ਬਣ ਸਕੇ ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ ਦੀ ਹਰ ਹਰ ਵਾਲਮੀਕੀ